ਮਿਲਿਆ ਹੈ ਲੁਧਿਆਣੇ ਵਿੱਚੋਂ। ਜਿਹੜੇ ਲੋਕ ਕਹਿੰਦੇ ਸੀ ਇਹ ਬਾਹਰਲਾ ਬੰਦਾ ਹੈਗਾ, ਐਕਚੁਅਲੀ ਪੰਜਾਬ ਦੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਨ ਔਰ ਉਹ ਸਾਰੇ ਪੰਜਾਬ ਦੇ ਵਿੱਚ ਹੀ ਉਹਨਾਂ ਨੇ ਇਲੈਕਸ਼ਨ ਕੰਪੇਨ ਕੀਤੀ ਹੈ। ਇੱਥੇ ਕਿਉਂਕਿ ਉਹ ਆਪ ਨਿਤਰੇ ਨੇ as a candidate of parliament, ਇਸ ਕਰਕੇ ਲੋਕਾਂ ਦਾ ਪਿਆਰ ਇੰਨਾ ਮਿਲਿਆ ਕਿ ਉਸ ਨੂੰ ਕਾਫੀ ਵੋਟਾਂ ਪੈ ਕੇ ਉਹ ਕਾਮਯਾਬੀ ਰਾਹ ਤੇ ਚੱਲ ਰਹੇ ਨੇ। ਅਜੇ ਤੱਕ ਅਨਾਉਂਸ ਨਹੀਂ ਹੋਏ, ਲੇਕਿਨ ਅਸੀਂ ਮੰਨਦੇ ਹਾਂ ਵੀ ਘੱਟੋ ਘੱਟ 50,000 ਤੋਂ ਵੱਧ ਲੀਡ ਲੈ ਕੇ ਮੈਂਬਰ ਪਾਰਲੀਮੈਂਟ ਬਣਨਗੇ।
ਕਿੱਦਾਂ ਲੱਗਦਾ ਤਕਰੀਬਨ ਜਿੱਥੇ ਲੱਗਦਾ ਵੀ ਰਾਜਾ ਵੜਿੰਗ ਜੀ ਨੇ ਜਿੰਨੇ ਕੁ ਹੁਣ ਤੱਕ ਜਿੰਨੀਆਂ ਮੀਟਿੰਗਾਂ ਉਹਨਾਂ ਨੇ ਕੀਤੀਆਂ ਨੇ, ਸਾਰੇ ਪੂਰੇ ਆਪਣੇ ਨੌ ਹਲਕਿਆਂ ਦੇ ਵਿੱਚ ਸਭ ਤੋਂ ਵੱਧ ਮੀਟਿੰਗਾਂ ਕੀਤੀਆਂ ਨੇ, ਅੱਜ ਤੱਕ ਇੰਨੀਆਂ ਮੀਟਿੰਗਾਂ ਨਹੀਂ ਹੋਈਆਂ ਉੱਥੇ, ਕਿੱਦਾਂ ਲੱਗਦਾ?
ਉਹ ਲੋਕਾਂ ਨੂੰ ਜਵਾਬ ਦਿੱਤਾ ਸੀ ਜਿਹੜੇ ਲੋਕ ਕਹਿ ਰਹੇ ਸੀਗੇ ਵੀ ਇਹ ਬਾਹਰਲਾ ਬੰਦਾ ਵਾ, ਇਹਨੂੰ ਕੋਈ ਜਾਣਦਾ ਨਹੀਂ ਹੈ। ਜਿੱਥੇ ਰਾਜਾ ਵੜਿੰਗ ਜੀ ਨੇ ਮੀਟਿੰਗਾਂ ਕੀਤੀਆਂ, ਉੱਥੇ ਹੀ ਉਹਨਾਂ ਦੀ ਧਰਮ ਪਤਨੀ ਨੇ ਕੀਤੀਆਂ, ਉਹਨਾਂ ਦੀ ਬੇਟੀ ਨੇ ਵੀ ਕੀਤੀਆਂ। ਹਰ ਰੋਜ਼ ਹਰ ਰੋਜ਼ 100, 125 ਤੋਂ ਵੱਧ ਮੀਟਿੰਗਾਂ ਲੁਧਿਆਣੇ ਵਿੱਚ ਉਹਨਾਂ ਨੇ ਕੀਤੀਆਂ। ਉਹਦਾ ਹੀ ਨਤੀਜਾ ਹੈ ਵੀ ਅੱਜ ਅਸੀਂ ਜਿੱਤ ਦੀ ਰਾਹ ਤੇ ਚੱਲ ਰਹੇ ਹਾਂ।
ਕਿੱਥੇ ਲੱਗਦਾ ਜਿੱਥੇ ਉਹਨਾਂ ਤੇ ਆਰੋਪ ਵੀ ਲਗਾਏ ਗਏ ਵੀ ਇਹ ਤਾਂ ਆਪ ਹੀ, ਉਹ ਵੀ ਆਰੋਪਾਂ ਤੋਂ ਬਾਅਦ ਵੀ ਫਿਰ ਵੀ ਉਹਨਾਂ ਨੂੰ ਇੱਥੋਂ ਦੀ ਪਬਲਿਕ ਨੇ ਪੂਰਾ ਨਿਵਾਜਿਆ, ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਉਹਨਾਂ ਨੇ ਕੰਮ ਕੀਤਾ, ਕੀ ਕਰਨਾ?
ਸਾਰੇ ਲੋਕਾਂ ਨੇ, ਸਾਰੇ ਵਰਕਰਾਂ ਨੇ ਆਪਣੀ ਜੀ ਜਾਨ ਲਾ ਕੇ ਵੜਿੰਗ ਸਾਹਿਬ ਨਾਲ ਸਾਥ ਦਿੱਤਾ ਔਰ ਵੱਧ ਤੋਂ ਵੱਧ ਵੋਟਾਂ ਪਵਾਈਆਂ।
ਕਿੱਦਾਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਰਾਜਾ ਵੜਿੰਗ ਜੀ ਅੱਗੇ ਜਾ ਰਹੇ ਨੇ, ਉੱਥੇ ਤਕਰੀਬਨ ਜਿਹੜੇ ਕਾਂਗਰਸ ਆ ਸੈਂਟਰ ਦੇ ਵਿੱਚ ਵੀ ਕਾਫੀ ਸੀਟਾਂ ਲੈ ਕੇ ਜਾ ਰਹੀ ਆ, ਕਿਤੇ ਕੁਝ ਸੀਟਾਂ ਘੱਟ ਨੇ, ਕਿਤੇ ਕਿੱਦਾਂ ਲੱਗਦਾ ਵੀ ਕੁਝ ਜਿਹੜੀ ਬਹੁਮਤ ਜਿਹੜੀ ਆਜ਼ਾਦ ਉਮੀਦਵਾਰਾਂ ਦੀ ਹੋਏਗੀ?
ਜਦ ਤੱਕ ਇਲੈਕਸ਼ਨਾਂ ਦਾ ਸਾਰਾ ਪਰਿਣਾਮ ਨਹੀਂ ਆਉਂਦਾ, ਇੰਡੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਨੰਬਰ 1 ਤੇ ਆਏਗੀ ਔਰ ਰਾਹੁਲ ਗਾਂਧੀ ਉਸ ਪ੍ਰਧਾਨ ਮੰਤਰੀ ਬਣਨਗੇ ਔਰ ਉਹਦੇ ਵਿੱਚ ਰਾਜਾ ਵੜਿੰਗ ਜੀ ਸਾਡੇ ਮੰਤਰੀ ਬਣਨਗੇ, ਤਾਂ ਕਿ ਪੰਜਾਬ ਦਾ ਤੇ ਲੁਧਿਆਣੇ ਦਾ ਵਿਕਾਸ ਕਰਾ ਸਕਣ।
ਵੜਿੰਗ ਸਾਹਿਬ ਤੇ ਸਵਾਲ ਵੀ ਉਠਾਏ ਗਏ ਸੀ, ਕਹਿੰਦੇ ਉੱਥੇ ਚਾਹ ਪੀਣ ਆ ਗਏ ਆ ਤੇ ਉਹਦੇ ਰਲ ਗਏ ਆ।
ਪੱਪੀ ਪ੍ਰੈਸ਼ਰ ਦੇ
ਸਮਰਥਨ ਦੇ ਗਏ, ਉਹਦੇ ਬਾਰੇ ਕੀ
ਕਹਿਣਾ ਚਾਹੁੰਦੇ?
ਤੁਸੀਂ ਕਿਵੇਂ ਦੇਖਦੇ ਹੋ?
ਅੱਜ ਉਹਨਾਂ ਨੂੰ ਕੀ ਜਵਾਬ ਆ ਜਿਹੜੇ ਇੱਦਾਂ ਕਹਿੰਦੇ ਸੀ?
ਅੱਜ ਕੀ ਜਵਾਬ ਆ?
ਗੱਲ ਕੀ ਹੈ, ਗੱਲ ਕੁਛ ਨਹੀਂ। ਹਰ ਬੰਦਾ, ਅਸੀਂ ਵੀ ਬੂਥਾਂ ਤੇ ਗਏ ਹਾਂ, ਅਸੀਂ ਵੀ ਲੋਕਾਂ ਦੇ ਘਰਾਂ 'ਚ ਜਾ ਕੇ ਚਾਹ ਪੀਤੀ ਹੈ।